ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਦੀਪੂ ਕੋਲੇ ਪਿੰਡ ਅਲਕੜੇ ਜੀ, ਦੋ ਤੁਹਾਨੂੰ ਜਾਨਵਰ ਦਿਖਾ ਦੇਣੇ ਆ, ਸੂਏ ਸਵਾਏ ਆ। ਕਦੋਂ ਸੂਏ ਬਾਈ ਜੀ ਤੋਂ ਪੁੱਛਾਂਗੇ। ਇੱਕ ਝੋਟੀ ਸੂਈ ਸਵਾਈ ਤੇ ਇੱਕ ਮੀਣੀ ਮੱਝ, ਆਪਾਂ ਇਹਨੂੰ ਕਹਿ ਸਕਦੇ ਹਾਂ ਸੂਈ ਸਵਾਈ। ਸਤਿ ਸ਼੍ਰੀ ਅਕਾਲ ਬਾਈ ਦੀਪੂ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਗਿਆ ਵੀਰੇ। ਪਿੰਡ ਅਲਕੜੇ ਆ ਗਿਆ ਤੇ ਜ਼ਿਲ੍ਹਾ ਬਰਨਾਲਾ ਆ ਗਿਆ ਤੇ ਤਹਿਸੀਲ ਤਪਾ ਆ ਗਿਆ।
ਹੂੰ
ਨੇੜੇ ਪਿੰਡ ਭਦੌੜ ਜੰਗੀਆਂ ਤੇ ਸੈਦੋ ਕੇ ਰਹਿ ਗਿਆ।
ਓਕੇ, ਮੇਨ ਸ਼ਹਿਰ ਭਦੌੜ ਆਪਾਂ ਨੂੰ ਨੇੜੇ।
ਹਾਂ, ਭਦੌੜ ਨੇੜੇ ਆ ਗਿਆ।
ਦੀਪੂ ਕਿਵੇਂ ਚੱਲਦਾ ਕੰਮ ਕਰਦਾ?
ਕੰਮਕਾਰ ਪੂਰਾ ਵਧੀਆ ਬਾਈ।
ਬਿਨਾਂ ਵੀਡੀਓ ਤੋਂ ਫਿਰ ਚੱਕੀ ਤੁਰੇ ਆਉਂਦੇ?
ਹਾਂ, ਬਸ ਪੁਰਾਣੀਆਂ ਵੀਡੀਓ ਦੀ ਵੀ ਤੁਰੇ ਜਾਂਦੇ ਆ, ਬਾਹਲੇ ਫੋਨ ਆਉਂਦੇ ਆ।
ਚਲੋ ਚੰਗੀ ਗੱਲ। ਆਈ ਜਾਂਦੇ ਫੋਨ ਉਹਨਾਂ ਦੇ ਵੀ, ਕਿਉਂਕਿ ਵੀਡੀਓ ਕਾਫੀ ਆ।
ਹਾਂ, ਵੀਡੀਓ ਕਾਪੀ ਆ।
ਸਭ ਤੋਂ ਪਹਿਲਾਂ ਦਾ ਤੁਹਾਡਾ ਵੀਡੀਓ ਤੇ।
ਸਾਰਿਆਂ ਨਾਲੋਂ ਪਹਿਲਾਂ ਚੈਨਲ ਤੇ ਜੁੜੇ ਹੋਏ ਆਪਾਂ।
ਹਾਂ ਓਕੇ ਜੀ। ਤੇ ਅੱਜ ਫਿਰ ਦੋ ਦਿਖਾ ਦੇਣੇ ਤੇ ਹੁਣ ਫਿਰ ਲਗਾਤਾਰ ਪਾਇਆ ਕਰੋ।
ਹਾਂ, ਦੋ ਦਿਖਾ ਦਾਂਗੇ ਬਾਈ, ਹੁਣ ਲਗਾਤਾਰ ਹੀ ਪਾਇਆ ਕਰਾਂਗੇ ਬਾਈ।
ਓਕੇ, ਤੇ ਦੋ ਜੇ ਆਪਾਂ ਪਹਿਲੇ ਨੰਬਰ ਵਾਲੀ ਵੱਡੀ ਝੋਟੀ ਬਾਅਦ ਚ ਦਿਖਾਉਨੇ ਆ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਮੀਣੀ ਵੀਰੇ, ਕਦੋਂ ਸੂਈ ਆ ਇਹ?
ਹੂੰ ਇਹ ਸਮਝ ਲੈ ਵੀ ਬਾਈ ਤੜਕੇ ਸੂਈ ਆ।
ਨੰਬਰ ਬੋਲ ਦੇ ਮਾੜਾ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਗਿਆ।
ਓਕੇ
ਇਹ ਤੜਕੇ ਸੂਈ ਆ ਤਿੰਨ ਵਜੇ ਵੀਰੇ।
ਓਕੇ
ਜੇਰ ਜੂਰ ਦੀ ਜਮਾ ਡਨ ਆ।
ਓਕੇ।
ਇਹਦਾ ਸਮਝ ਲੈ ਵੀ ਦੋ ਕਿਲੋ ਵਾਂਗੂ ਬੋਲਾ ਕੱਢਿਆ, ਕਿਲੋ ਕੋ ਬੱਚੇ ਨੂੰ ਪਿਆ ਤੇ ਕਿਲੋ ਕੋ ਬੋਲਾ ਚੋਏ।
ਕਿੰਨਾ ਬਈ ਭਾਂਡੇ ਪਾਉਣ ਵਾਲਾ ਦੁੱਧ ਦੀਪੂ, ਸਹੀ ਦੱਸਣੀ ਹੈ ਗੱਲ।
ਆਪਾਂ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਦੇ ਦੂ, ਜਿਹੜੇ ਹਿਸਾਬ ਨਾਲ ਬਰੀਕ ਆ ਗਈ, ਅੰਗਾ ਪੈਰਾਂ ਦੀ ਬਰੀਕ ਆ।
ਗਿਆਰਾਂ ਤੋਂ ਬਾਰਾਂ ਜਿਹੜੇ ਲਿਆਓ ਇਹਨੂੰ ਬਾਹਰ ਨੂੰ। ਬਾਕੀ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਜਿਵੇਂ ਦੀ ਤੁਹਾਡੀ ਤਸੱਲੀ ਕਰਨ ਦਾ ਹੱਕ ਬਣਦਾ ਉਵੇਂ ਦੀ ਕਰਿਆ ਕਰੋ, ਕਰਕੇ ਪਸ਼ੂ ਖਰੀਦਿਆ ਕਰੋ।
ਇਹਦੀ ਆਪਾਂ ਧਾਰ ਦੀ ਪੋਲੀ ਦੀ ਗਾਰੰਟੀ ਦੇਵਾਂਗੇ ਬਾਈ, ਦੁੱਧ ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ। ਹੂੰ ਦੁੱਧ ਦੇ ਦੂਗੀ, ਜਮਾ ਦੇ ਦੂਗੀ।
ਹਾਂ, ਲੇਵੇ ਲੂਵੇ ਦੀ ਤਾਂ ਬੜੀ ਸਾਫ ਆ ਬਾਈ।
ਥਣ ਲੇਵੇ ਦੀ ਸਾਫ ਆ। ਕਿੰਨਾ ਕੁ ਫਿਰ ਬੋਲਾ ਕੱਢਿਆ ਸੀ ਤੜਕੇ?
ਆਪਾਂ ਦੋ ਤੋਂ ਤਿੰਨ ਕਿਲੋ ਵਾਂਗੂ ਬੋਲਾ ਕੱਢਿਆ ਬਾਈ ਤੜਕੇ ਤਿੰਨ ਵਜੇ।
ਕਦੋਂ ਸੂਈ ਸੀਗੀ ਜੀ? ਤੇ ਜੇਰ ਫਿਰ ਦੂਜੀ ਝੋਟੀ ਦੀ ਪੈਣੀ ਬਾਕੀ ਹੈ ਜੀ।
ਜੇਰ ਜਮਾ ਓਕੇ ਆ। ਹਾਂ, ਜੋ ਦੂਜੀ ਦੀ ਪੈਣੀ ਬਾਕੀ ਆ।
ਓਕੇ, ਆ ਦੇਖੋ ਜੀ, ਥਣ ਲੇਵੇ ਦੀ ਸਾਫ ਆ, ਮੀਣੀ ਆ ਗਈ। ਸੂਆ ਤੀਜਾ ਵੀਰੇ?
ਸੂਆ ਤੀਜਾ ਸੂਈ ਆ ਜੀ।
ਓਕੇ, ਤੀਜਾ ਸੂਆ ਸੂਈ ਵੀ। ਥਣ ਤਾਂ ਉਹੀ ਦੱਸੀ ਜਾਂਦੇ ਚੰਗੇ ਆ ਇਹਦੇ, ਹਨਾ।
ਹਾਂਜੀ, ਇਹਦੇ ਮਗਰ ਕੱਟਾ ਆ ਗਿਆ ਵੀਰੇ।
ਤੇ ਕੀ ਆ ਗਿਆ ਬਾਈ ਇਹਦੇ ਮਗਰ? ਕੱਟਾ ਆ ਗਿਆ, ਦੁੱਧ ਵਾਲਾ ਪੀਸ ਆ। ਤੇ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਕੇ ਦੱਸਾਂਗੇ, ਦੱਸਾਂਗੇ ਵੀ ਜਮਾਂ ਜਾਇਜ਼ ਰੇਟ ਆ। ਤੁਹਾਡੇ ਦੁੱਧ ਪੀਣ ਵਾਲਾ ਸੌਦਾ ਤੁਹਾਡੇ ਕੰਮ ਦਾ। ਥਣ ਲੇਵਾ ਨੇੜੇ ਤੋਂ ਚੈੱਕ ਕਰਾ ਦਿਆਂਗੇ। ਆ ਦੇਖੋ ਜੀ, ਚਾਰੇ ਥਣ ਮੋਟੇ ਗੁੱਲੇ ਵਾਲਾ ਥਣ ਲੱਗਿਆ ਵਾ ਤੇ ਮਗਰ ਆ ਗਿਆ ਕੱਟਾ। ਆ ਦੇਖੋ ਜੀ। ਓਕੇ ਵੀਰੇ, ਰੇਟ ਕੀ ਆ ਗਿਆ ਬਾਈ ਇਹਦਾ?
ਹਾਂਜੀ, ਰੇਟ ਇਹਦਾ ਬਾਨਵੇਂ ਹਜ਼ਾਰ ਚੋਂ ਮਾਨਤਾ ਕਰ।
ਬਾਨਵੇਂ ਹਜ਼ਾਰ, ਜਮਾਂ ਜਾਇਜ਼ ਰੇਟ ਆ, ਹਨਾ।
ਹਾਂਜੀ, ਜਮਾ ਜਾਇਜ਼ ਹੀ ਕੀਤਾ ਆਪਾਂ, ਜੋ ਛੋੜ ਛੱਪੇ ਵਾਲੀ ਗੱਲ ਕਰਾਂਗੇ ਹੁਣ।
ਓਕੇ, ਕਿਉਂਕਿ ਗਾਂ ਵੀ ਕਿਸੇ ਦਾ ਭੈਣ ਭਰਾ ਦਾ ਫਾਇਦਾ ਹੋਵੇ ਤੇ ਤੁਸੀਂ ਵੀ ਚਾਰ ਰੁਪਏ ਲੈਣੇ ਆ।
ਹਾਂ ਹਾਂਜੀ,
ਠੀਕ ਹੈ ਜੀ, ਚੰਗੀ ਹੈ ਜੀ। ਦੁੱਧ ਤੁਹਾਨੂੰ ਬਾਰਾਂ ਤੇਰਾਂ ਲੀਟਰ ਖੁੱਲਾ ਪਿਆ ਜੂ ਕਰਮ ਵਾਲੀ, ਸੂਇਆਂ ਚ ਨਹੀਂ ਕੋਈ, ਤੀਜਾ ਸੂਆ ਰਹੀ ਨਾਲ। ਤੇ ਵੀਰੇ ਹੁਣ ਆਪਾਂ ਝੋਟੀ ਜਿਹੜੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਆ ਓਰੀਜਨਲ ਸੂਈ ਹੈ ਬਾਈ।
ਦੂਜਾ ਸੂਆ ਸੂਪੀ। ਕਦੋਂ ਸੂਈ ਹੈ ਜੀ?
ਇਹਨੂੰ ਸਮਝ ਲਓ ਵੀ ਹਜੇ ਪੰਦਰਾਂ ਵੀਹ ਮਿੰਟ ਹੀ ਹੋਏ ਸੂਈ ਨੂੰ, ਜੇਰ ਪੈਣੀ ਬਾਕੀ ਹੈ।
ਤੇ ਜੇਰ ਪੈਣੀ ਬਾਕੀ? ਖੋਲੋ ਇਹਦਾ ਤੁਰਤ। ਕੀ ਦੇਗੀ ਇਹ ਬਈ?
ਇਹ ਕੱਟੀ ਦੇਗੀ ਵੀਰੇ, ਕੱਟੀ ਬਹੁਤ ਚੰਗੀ ਹੈ।
ਕੱਟੀ ਫਿਰ ਬਹੁਤ ਪਿਆਰੀ ਕੱਟੀ ਆ ਨਾ। ਤੇ ਜਿਹੜੀ ਆਪਾਂ ਝੋਟੀ ਨੂੰ ਬੋਲਤਾ ਜੀ, ਉਹਦੇ ਸਾਈਜ਼ ਦੀ ਗਾਰੰਟੀ ਹੋਊਗੀ। ਸਾਈਜ਼ ਫੁੱਲ ਆ ਜੀ, ਸਾਈਜ਼ ਤੁਸੀਂ ਫੁੱਲ ਮੰਨ ਕੇ ਆਉਣਾ। ਤੇ ਕੱਟੀ ਵੀ ਬਰੀਡ ਵਾਲੀ ਆ ਮਗਰ, ਤੇ ਆਪ ਝੋਟੀ ਵੀ ਬਰੀਡ ਵਾਲੀ ਆ।
ਵੱਡੇ ਸਾਈਜ਼ ਦੀ ਝੋਟੀ ਆ ਗਈ, ਕੰਪੈਕਟ ਹਵਾਨਾ, ਜਮਾ ਫਿਟਿੰਗ ਵਾਲਾ ਲੇਵਾ ਹਨਾ।
ਹਾਂਜੀ।
ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਹਾਂ। ਤੇ ਦੀਪੂ, ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਵਾ ਬਾਈ ਯਾਰ?
ਪਹਿਲੇ ਸੂਏ ਜਿਹੜੇ ਹਿਸਾਬ ਨਾਲ ਮਾਲਕਾਂ ਨੇ ਦੱਸਿਆ ਵੀ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ ਵੀਰੇ ਇਹਦਾ,
ਐ ਕੀ ਫਿਰ ਕਿਲੋ ਕਦਾ ਬੜੋਤਰੀ ਕਰੂਗੀ?
ਆਪਾਂ ਚੌਦਾਂ ਕਿਲੋ ਦੁੱਧ ਕਹਿ ਕੇ ਦੇਵਾਂਗੇ, ਬਾਕੀ ਸੇਵਾ ਤੇ ਡਿਪੈਂਡ ਆ ਗਈ।
ਓਕੇ, ਬਾਕੀ ਅਗਲੇ ਸੇਵਾ ਹਨਾ। ਦੁੱਧ ਤਾਂ ਤੁਸੀਂ ਸੇਵਾ ਕਰਨੀ ਤੇ ਚੋਣੀ ਆ, ਦੁੱਧ ਨਾ ਕਿਸੇ ਦਾ ਵੀ ਮੰਨਿਆ ਕਰੋ, ਕੋਈ ਕਿੰਨਾ ਦੱਸੀ ਚੱਲੇ, ਠੀਕ ਆ ਜੀ। ਇੱਕ ਬਾਈ ਦੂ ਵੀ ਗਾਂਹ ਤੋਂ ਜਾਣਕਾਰੀ ਹਨਾ ਬਾਈ ਮਿਲੀ ਹੁੰਦੀ ਜਿਹੜੀ, ਉਹੀ ਦੇਣੀ ਹੁੰਦੀ ਨਾ ਆਪਾਂ, ਉਹੀ ਦੇਣੀ ਹੁੰਦੀ ਆ,
ਹਾਂ ਬਾਈ, ਆਪਾਂ ਤਾਂ ਉਹੀ ਦੇਣੀ ਹੁੰਦੀ ਆ, ਕਿਉਂਕਿ ਆਪਾਂ ਨਾ ਤਾਂ ਘਰੇ ਤਿਆਰ ਕਰਦੇ ਆਂਗੇ ਬਾਈ।
ਕਿਉਂਕਿ ਘਰ ਵਾਲੇ ਵੀਰ ਤਾਂ ਇਹੋ ਜਿਹੀ ਝੋਟੀ ਨੂੰ ਵੀਹ ਕਿਲੋ ਵੀ ਕਹਿ ਕੇ ਦੇ ਦਿੰਦੇ, ਆਪਾਂ ਫੇਰ ਵੀ ਕੱਟ ਕੇ ਦੱਸਦੇ ਆ ਹਨਾ।
ਹਾਂਜੀ ਬਾਈ,
ਆਹ ਦੇਖੋ ਥਣ ਲੇਵਾ ਪੂਰਾ ਸਾਫ਼ ਤੇ ਜੇਰ ਦੀ ਬਾਈ
ਆਪਾਂ ਕਿਹੜਾ ਇੱਕ ਵੇਚਣੇ ਆ ਬਾਈ, ਆਪਾਂ ਹਰ ਰੋਜ਼ ਵੇਚਣ ਵਾਲੇ ਬੰਦੇ ਹੈਗੇ, ਆਪਾਂ ਝੂਠ ਮਾਰ ਕੇ
ਤੇ ਪਸਮਾ ਪਸਮੂ ਦੇਖ ਹਨਾ, ਥਣ ਦੂਰੇ ਕਰੀ ਬੈਠੀ ਆ। ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਝੋਟੀ ਦਾ ਫੇਸ ਕਰੋ ਚੈੱਕ, ਇੱਕ ਨੰਬਰ।
ਕੱਦ ਕੁੱਦ ਦੀ ਤਾਂ ਕੋਈ ਕ- ਐ ਕਮੀ ਨਹੀਂ ਹੈਗੀ, ਚਾਹੇ ਬੰਦਾ ਗਾਰੰਟੀ ਤੇ ਲੈ ਜੇ ਆਪਣੀ ਤੇ ਲੈ।
ਖੜੇ ਇਧਰ ਬਾਈ। ਓਕੇ, ਆਹ ਦੇਖੋ ਜੀ, ਫੁੱਲ ਸਾਈਜ਼, ਫੁੱਲ ਕੱਦ। ਦੀਪੂ, ਕਿੰਨੇ ਪੈਸੇ ਲੈਣੇ ਆ? ਝੋਟੀ ਦਾ ਤੇਰੀ ਹੈਗੀ ਚੰਗੀ ਵੱਡੀ,
ਇਹਦਾ ਆਪਾਂ ਇੱਕ ਪੱਚੀ ਚੋਂ ਮਾਣ ਤਾਨ ਕਰ ਦਾਂਗੇ,
ਅੱਜ ਤੇਰੇ ਫਿਰ ਜਮਾ ਜਾਇ ਰੇਟ ਆ, ਮਾਰਕੀਟ ਚੋਂ ਪਤਾ ਕਰਕੇ ਅਜੇ ਪਾਉਂਦੀ ਕੋਈ।
ਜਮਾ ਜਾਇਜ਼ ਰੇਟ ਕੀਤੇ ਆਪਾਂ। ਹਾਂ, ਆਪਾਂ ਆ ਕਹਿੰਦੇ ਵੀ ਸਾਰੇ ਚਾਰੇ ਪਾਸੋਂ ਗਾਰੰਟੀ ਲੈ ਕੇ ਮੁੱਲ ਪੁੱਛ ਕੇ ਆਵੇ ਬੰਦਾ, ਆਪਾਂ ਫੇਰ ਆਪਣੇ ਕੋਲੇ ਆ ਕੇ ਬੰਦਾ ਗੱਲ ਕਰੇ,
ਹੂੰ ਤੇ ਬਾਕੀ ਦਾ ਮਾਨ ਤਾਨ ਵੀ ਇਹ ਚ ਹੋਣਾ ਇੱਕ ਪੱਚੀ।
ਆਪਾਂ ਇਹਦੇ ਤੋਂ ਮਾਣ ਤਾਨ ਵੀ ਖੁੱਲਾ ਕਰਾਂਗੇ।
ਧਾਰਾਂ ਧੂਰਾਂ ਦੀਆਂ ਫਿਰ ਓਕੇ ਆ ਦੋਨੇ ਧਾਰਾਂ ਦੇ ਓਕੇ।
ਧਾਰਾਂ ਧੂਰਾਂ ਦੀ ਜਮਾ ਗਾਰੰਟੀ ਆ।
ਬਾਨਵੇਂ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ, ਇੱਕ ਮਗਰ ਕੱਟੀ, ਚੰਗੀਆਂ ਬਰੀਡ ਵਾਲੀਆਂ ਝੋਟੀਆਂ ਜੀ। ਹਾਂ,
ਕੱਟੀ ਕੁੱਟੀ ਵੀ ਬਹੁਤ ਜ਼ਿਆਦਾ ਜਾਤ ਵਾਲੀ ਬਾਈ, ਲੈ ਹਜੇ ਤਾਂ ਬੱਚਾ ਖੜਨ ਵੀ ਨਹੀਂ ਲੱਗਿਆ, ਤਾਜ਼ੀ ਜਮਾ ਸੂਈ ਆ।
ਆਹ ਦੇਖੋ ਜੀ ਕੱਟੀ ਯਾਦ। ਹੂੰ ਓਕੇ ਜੀ, ਆਹ ਦੇਖੋ ਕੱਟੀ ਫਿਰ ਵੱਡੀ ਆ ਨਾ, ਪੂਰੀ ਖੋਲਣੀ ਦੇ ਬਰਾਬਰੀ ਆਈ ਪਈ ਆ।
ਲੈ ਕੱਟੀ ਪੂਰੀ ਵੱਡੀ ਆ,
ਹੂੰ ਆਹ ਦੇਖੋ ਜੀ, ਤੁਸੀਂ ਥਾਣ ਦੇਖੋ ਕਿਹੜੇ ਲੁੱਟ ਦਾ ਕੱਢਿਆ ਵਾ।
ਹਜੇ ਤਾਂ ਬੱਚਾ ਖੜਨ ਵੀ ਨਹੀਂ ਲੱਗਿਆ।
ਹੂੰ ਓਕੇ ਜੀ, ਮਗਰ ਕੱਟੀ ਇੱਕ ਲੱਖ ਪੱਚੀ ਤੇ ਇੱਕ ਲੱਖ ਬਾਨਵੇਂ ਆ, ਸੌਰੀ ਕੱਲਾ ਬਾਨਵੇਂ।
ਹਾਂ,
ਇਹਦਾ ਕਿੰਨਾ ਵੀਰੇ? ਬਾਨਵੇਂ ਕੱਲਾ, ਤੇ ਇਹਦਾ ਇੱਕ ਲੱਖ ਪੱਚੀ।
ਬਾਨਵੇਂ ਦਾ ਬਾਨਵੇਂ। ਇਹਦੀਆਂ ਸਫਾਈਆਂ ਸਫੂਆਂ ਬਹੁਤ ਆ ਬਾਈ।
ਹਾਂ, ਦੋਨਾਂ ਦੀਆਂ ਸਫਾਈਆਂ ਪੂਰੀ। ਆਹ ਦੇਖੋ।
ਹਾਂ, ਲੇਵੇ ਲੂਵੇ ਦੀ ਜਿਵੇਂ ਡਿਜ਼ਾਈਨ ਡਿਜ਼ੂਨ ਧਾਰ ਧੂਰ ਦੀ ਜਮਾ ਪੋਲੀ ਆ।
ਹੂੰ ਚੰਗਾ, ਦੋ ਝੋਟੀਆਂ ਦੋਨੇ ਤੁਹਾਨੂੰ ਚੈੱਕ ਕਰਾ ਦੇ। ਨੰਬਰ ਬੋਲਿਓ ਜੀ ਫਿਰ।
ਬਾਹਠ ਅੱਠ ਇਕਤਾਲੀ ਦਸ ਇਕਤਾਲੀ।
ਪਿੰਡ ਅਲਕੜੇ ਜੀ, ਪਿੰਡ ਅਲਕੜਿਆਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।